ਅਸੀਂ ਪੰਜਾਬੀ ਹਾਂ, ਅਸੀਂ ਜਿਉਂਦੇ ਜੀਅ ਮੜ੍ਹੀਆਂ 'ਚ ਨਹੀਂ ਜਾਂਦੇ। 18 ਤਾਰੀਖ ਨੂੰ ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ। ਚੰਡੀਗੜ੍ਹ 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ। ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ। ਡਰਾਈਵਰਸ ਦੀ ਹੜਤਾਲ ਚੱਲ ਰਹੀ ਹੈ ਸਾਰੇ ਦੇਸ਼ ਵਿੱਚ, ਉਹਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਦੇ ਹਾਂ। ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ। ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ, ਦਰਿਆਈ ਪਾਣੀ ਸਾਨੂੰ ਨਹੀਂ ਮਿਲਦਾ, ਧਰਤੀ ਵਾਲਾ ਮੁੱਕ ਗਿਆ ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ। ਇੱਥੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ, ਨਾ ਪੰਜਾਬੀ ਕਲਚਰ ਰਹੇਗੀ, ਨਾ ਪੰਜਾਬੀਅਤ ਰਹੇਗੀ। 18 ਤਾਰੀਖ ਨੂੰ ਮੋਰਚਾ ਲੱਗੇਗਾ, ਪੂਰਾ ਜ਼ੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ 'ਚ ਉਹਦੀ ਪੂਰੀ ਤਿਆਰੀ ਹੈ। ਤੇ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ 'ਚ ਸ਼ਾਮਲ ਹੋਣ ਲਈ। 18 ਤਾਰੀਖ ਨੂੰ ਅਸੀਂ ਚੰਡੀਗੜ੍ਹ ਜਿਹੜਾ ਪਾਣੀਆਂ ਦਾ ਮੋਰਚਾ, ਐਨਵਾਇਰਮੈਂਟ ਦਾ ਮੋਰਚਾ, ਫੈਡਰਲ ਸਟਰਕਚਰ ਦਾ, ਚੰਡੀਗੜ੍ਹ ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ, ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ, ਉਹਦੀ ਸਾਰੀ ਰੂਪਰੇਖਾ ਅੱਜ ਅਸੀਂ ਉਲੀਕ ਲਈ ਹੈ। ਤੇ 18 ਤਾਰੀਖ ਨੂੰ ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ, ਕਿਉਂਕਿ ਠੰਡ ਬਹੁਤ ਹੈ। ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਉਹ ਤੇ ਅਗਲੇ ਦਿਨ ਜਾਂ ਉਹ ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ।
ਇਹ ਥਾਂ ਜਿਹੜੀ ਤੁਸੀਂ
ਉਹ ਹੁਣ ਅਸੀਂ ਜਾ ਰਹੀ ਹੈ, ਸਾਡੀ ਟੀਮ ਜਾ ਰਹੀ ਹੈ ਮੋਹਾਲੀ, ਕਿੱਥੇ ਇਕੱਠੇ ਹੋਣਾ ਹੈ ਪਹਿਲਾਂ ਉਹ ਅਸੀਂ ਹੁਣ ਜਾ ਕੇ ਡਿਸਾਈਡ ਕਰਾਂਗੇ। ਸਾਰਿਆਂ ਨੂੰ ਸੁਨੇਹਾ ਦੇਵਾਂਗੇ ਵੀ ਇਸ ਜਗ੍ਹਾ ਇਕੱਠੇ ਹੋਣਾ। ਇਕੱਠੇ ਹੋ ਕੇ ਇੱਕ ਦਿਨ ਸਾਨੂੰ ਸਾਰਾ, ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ, ਉਦਾਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ ਤੇ ਅਗਲੇ ਦਿਨ ਅਸੀਂ ਸਾਰੀਆਂ ਆਪਣੀਆਂ ਫੌਜਾਂ ਨੂੰ ਹਦਾਇਤਾਂ ਕਰਾਂਗੇ ਵੀ ਕਿਵੇਂ ਕਿਵੇਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ। ਤੋ ਇਹ ਇੱਕ ਤਾਂ ਇਹ ਫੈਸਲਾ ਹੋਇਆ। ਐਡਮਿਨਿਸਟ੍ਰੇਸ਼ਨ ਦੀ ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੋਈ ਨਾ ਪੋਜ਼ਿਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਹੈ। ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ। ਇਹਦੇ ਤੇ ਕਬਜ਼ਾ ਕੀਤਾ ਹੋਇਆ ਨਜਾਇਜ਼ ਕੇਂਦਰ ਸਰਕਾਰ ਨੇ ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ, ਪੰਜਾਬ ਦਾ ਇੱਕ ਹਿੱਸੇ ਦੇ ਤੌਰ ਤੇ। ਉਹਦੇ ਲਈ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ 18 ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਵੀ ਅਸੀਂ 34 ਚ ਆਉਣਾ ਹੈ, ਉਹਦਾ ਫੈਸਲਾ ਕਰਕੇ ਸਾਨੂੰ ਇਤਲਾਹ ਦੇ ਦੇਣਗੇ। ਨਹੀਂ ਤਾਂ 18 ਨੂੰ ਅਸੀਂ ਇਕੱਠੇ ਹੋਵਾਂਗੇ ਸਾਰਾ ਦਿਨ ਤੇ 19 ਨੂੰ ਅਸੀਂ ਸਾਰੀ ਸਟ੍ਰੈਟਜੀ ਡਿਕਲੇਅਰ ਕਰ ਦਾਂਗੇ ਅਸੀਂ ਚੰਡੀਗੜ੍ਹ ਨੂੰ ਕਿਵੇਂ ਮਾਰਚ ਕਰਨਾ ਹੈ। ਇੱਕ ਤਾਂ ਇਹ। ਦੂਸਰਾ, ਅੱਜ ਇੱਕ ਮਤਾ ਪਾਸ ਕਰਕੇ ਅਸੀਂ ਜਿਹੜੀ ਡਰਾਈਵਰਸ ਦੀ ਹੜਤਾਲ ਚੱਲ ਰਹੀ ਹੈ ਸਾਰੇ ਦੇਸ਼ ਵਿੱਚ, ਉਹਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਕੇਂਦਰ ਸਰਕਾਰ ਸਭ ਕੁਝ ਆਪਣੇ ਹੱਥ 'ਚ ਲੈਣ ਵਾਸਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਜਾ ਕੇ ਵੀ ਕਾਨੂੰਨ ਬਣਾਈ ਜਾ ਰਹੀ ਹੈ। ਲੋਕਾਂ ਦੀ ਜਿਵੇਂ ਕੋਈ ਪੁੱਛ ਗਿੱਛ ਨਹੀਂ ਹੁੰਦੀ, ਉਹਨਾਂ ਦਾ ਜਿਵੇਂ ਕੋਈ ਹੁੰਦਾ ਹੀ ਨਹੀਂ, ਇਸ ਤਰ੍ਹਾਂ ਸਮਝਦੇ ਨੇ, ਡਿਕਟੇਟਰਾਂ ਵਾਂਗੂ ਬਿਹੇਵ ਕਰਦੇ ਨੇ। ਇਸ ਕਰਕੇ ਅਸੀਂ ਆਪਣੇ ਉਹਨਾਂ ਡਰਾਈਵਰ ਭਰਾਵਾਂ ਦਾ, ਉਹਨਾਂ ਦੀ ਜਥੇਬੰਦੀ ਦਾ ਡਟ ਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਅੱਜ ਸਾਡੇ ਵਿੱਚ ਤਿੰਨ ਅਸੀਂ ਮੇਰੀ ਜਥੇਬੰਦੀ 'ਚ ਖਾਸ ਤੌਰ ਤੇ ਮੁਕੇਸ਼ ਚੰਦਰ ਜੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਤੋਂ ਸਾਡੀ ਜਥੇਬੰਦੀ 'ਚ, ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ, ਤੁਹਾਡੇ ਕੋਲ ਸਲਿੱਪ ਸੀ, ਉਹਨਾਂ ਦੇ ਕੁਝ ਸਾਥੀ ਨੇ, ਉਹ ਵੀ ਛੱਡ ਕੇ ਉੱਧਰੋਂ ਜਥੇਬੰਦੀ ਸਾਡੇ ਵੱਲ ਆਏ ਨੇ। ਉਹਨਾਂ ਦੇ ਨਾਂ ਨੇ sir Baljit Singh, sir Gurpreet Singh Gopi, sir Gurpreet Singh Gopa, Kiranveer Singh. ਤੇ ਇਹਨਾਂ ਨੂੰ ਅਸੀਂ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਹੈ। ਸਰ ਪਰਮਦੀਪ ਸਿੰਘ ਸਾਡੇ ਪੰਜਾਬ ਦੇ ਸਕੱਤਰ ਹੋਣਗੇ, ਸਰ ਹਰਦੀਪ ਸਿੰਘ ਨਾਭਾ ਵੀ ਪੰਜਾਬ ਦੇ ਸਕੱਤਰ ਹੋਣਗੇ। ਇਹ ਅਸੀਂ ਨਵੀਂ ਲਾਮਬੰਦੀ ਕਰਨ ਲਈ ਅਸੀਂ ਸਾਰੇ ਜ਼ਿਲ੍ਹਿਆਂ ਨੂੰ ਕਹਿ ਦਿੱਤਾ ਵੀ ਆਪਣੇ ਰਹਿਣ ਵਾਸਤੇ ਤੰਬੂ, ਲੰਗਰ ਦਾ ਸਾਮਾਨ ਤੇ ਜੋ ਹੋਰ ਜਿਹੜੀਆਂ ਚੀਜ਼ਾਂ ਜ਼ਰੂਰਤ ਆ, ਉਹ ਸਾਰੀਆਂ ਆਪਣੀਆਂ ਲੈ ਕੇ ਆਉਣ ਨਾਲੋਂ ਨਾਲ, ਕਿਉਂਕਿ ਪੱਕਾ ਮੋਰਚਾ ਲੱਗਣਾ ਹੈ। ਇਹ ਇੱਕ ਦੋ ਦਿਨਾਂ ਦਾ ਮੋਰਚਾ ਨਹੀਂ, ਦਿੱਲੀ ਦੇ ਮੋਰਚੇ ਵਾਂਗ ਪੱਕਾ ਲੱਗੇਗਾ। ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ। ਸਾਡੀ ਬੁਨਿਆਦੀ ਮੰਗ ਇਹ ਆ ਵੀ ਪਹਿਲਾਂ ਤਾਂ ਇਹ ਫੈਸਲਾ ਹੋਵੇ ਵੀ ਜਿਹੜੇ ਸਤਲੁਜ, ਬਿਆਸ, ਰਾਵੀ ਹੈ, ਇਹਦੇ ਪਾਣੀ ਦਾ ਮਾਲਕ ਪੰਜਾਬ ਹੈ, ਜਿਹੜਾ ਸੰਵਿਧਾਨ ਕਹਿੰਦਾ ਹੈ। ਤੇ ਸਾਡੇ ਕੇਂਦਰੀ ਜਲ ਸਰੋਤ ਮਹਿਕਮੇ ਦੇ ਸਟੇਟ ਮਿਨਿਸਟਰ ਨੇ ਪਾਰਲੀਮੈਂਟ ਵਿੱਚ ਵੀ ਕਿਹਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ। ਪਰ ਜਦੋਂ ਪਾਣੀ ਖੋਹਣਾ ਹੁੰਦਾ, ਉਦੋਂ ਕੇਂਦਰ ਦਖਲ ਦੇ ਕੇ, ਚਾਹੇ ਗੈਰ ਸੰਵਿਧਾਨਿਕ ਢੰਗ ਨਾਲ ਹੀ ਦਖਲ ਦੇ ਕੇ ਸਾਡਾ ਪਾਣੀ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਹੈ। ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ ਔਰ ਰਿਪੋਰਟਸ ਪਾਰਲੀਮੈਂਟ 'ਚ ਵੀ ਪੇਸ਼ ਹੋ ਚੁੱਕੀਆਂ ਵੀ 100 ਮੀਟਰ ਤੋਂ ਹੇਠਾਂ ਜਾ ਕੇ ਪਾਣੀ ਜਿਹੜਾ ਉਹ ਨਾ ਤਾਂ ਮਨੁੱਖਾਂ ਦੇ ਪੀਣ ਦੇ ਲਾਇਕ ਹੈ ਤੇ ਨਾ ਫਸਲਾਂ ਨੂੰ ਲਾਉਣ ਦੇ ਯੋਗ ਹੈ। ਉਹਦੇ ਵਿੱਚ ਆਰਸੈਨਿਕਸ ਨੇ, ਲੈਡ ਹੈ, ਨਾਈਟ੍ਰੇਟਸ ਨੇ, ਜਿਹੜੇ ਮਨੁੱਖ ਦੀ ਕੰਜ਼ੰਪਸ਼ਨ ਵਾਸਤੇ, ਫਸਲਾਂ ਵਾਸਤੇ ਠੀਕ ਨਹੀਂ।
ਇਸ ਕਰਕੇ ਪੰਜਾਬ ਦਾ ਭਵਿੱਖ ਬਹੁਤ ਖਤਰੇ 'ਚ ਹੈ। ਜੇ ਸਾਰੇ ਇਸ਼ੂਜ਼ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਬਹੁਤ ਨੇ, ਬਹੁਤ ਇਸ਼ੂਜ਼ ਤੇ ਐਜੀਟੇਸ਼ਨਾਂ ਹੋ ਸਕਦੀਆਂ, ਪਰ ਜੇ ਪ੍ਰਾਇਓਰਟੀ ਤੈਅ ਕੀਤੀ ਜਾਏ, ਸਾਡੀ ਸਰਵਾਈਵਲ ਦਾ ਸਵਾਲ ਹੈ। ਇਸ ਕਰਕੇ ਸਭ ਤੋਂ ਪਹਿਲੀ ਪ੍ਰਾਇਓਰਟੀ ਪਾਣੀਆਂ ਦੀ ਹੈ। ਜੇ ਦਰਿਆਈ ਪਾਣੀ ਸਾਨੂੰ ਨਹੀਂ ਮਿਲਦਾ, ਧਰਤੀ ਵਾਲਾ ਮੁੱਕ ਗਿਆ, ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ। ਇੱਥੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ, ਨਾ ਪੰਜਾਬੀ ਕਲਚਰ ਰਹੇਗੀ, ਨਾ ਪੰਜਾਬੀਅਤ ਰਹੇਗੀ। ਅਸੀਂ ਇਸੇ ਲਈ ਅਸੀਂ ਆਪਣਾ ਹੱਕ ਮੰਗਦੇ ਹਾਂ। ਹੁਣ ਤੱਕ ਜੋ ਹੋ ਗਿਆ ਹੋ ਗਿਆ, ਪਰ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ ਜਦੋਂ ਉਹਨਾਂ ਨੂੰ ਆਪਣੇ ਹੀ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਤਾਂ ਮਿਲੇ ਨਾ, ਦੂਜੇ ਪਾਸੇ ਸਰਕਾਰ ਗੱਫੇ ਵੰਡੀ ਜਾਏ। ਤੋ ਇਹਦੇ ਲਈ 18 ਤਾਰੀਖ ਨੂੰ ਮੋਰਚਾ ਲੱਗੇਗਾ, ਪੂਰਾ ਜ਼ੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ 'ਚ ਉਹਦੀ ਪੂਰੀ ਤਿਆਰੀ ਹੈ। ਕੋਈ ਕਿਸੇ ਨਾਲ ਮੁਕਾਬਲਾ ਨਹੀਂ, ਹਰੇਕ ਆਪੋ ਆਪਣਾ ਪ੍ਰੋਗਰਾਮ ਦਿੰਦਾ, ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ।
ਰਾਜੇਵਾਲ ਸਾਹਿਬ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ 18 ਤਰੀਕ ਨੂੰ ਲੈ ਕੇ, ਜਿੱਦਾਂ ਤੁਸੀਂ ਕਿਹਾ ਕਿ?
ਮੀਟਿੰਗ ਇੱਕ ਹੋ ਚੁੱਕੀ, ਉਹਦੇ 'ਚ ਸਾਨੂੰ ਡੀਸੀ ਐਸਐਸਪੀ ਦੋਹਾਂ ਨੇ ਕਿਹਾ ਸੀ ਅਸੀਂ ਤੁਹਾਨੂੰ ਬੁਲਾ ਕੇ ਇਹਦਾ ਕੀ ਫੈਸਲਾ ਕਰਦੇ ਹਾਂ ਦੱਸਾਂਗੇ, ਔਰ ਉਹਨਾਂ ਨੇ ਅੱਜ ਤੱਕ ਸਾਨੂੰ ਨਹੀਂ ਦੱਸਿਆ।
ਕੋਈ ਥਾਂ ਵੈਸੇ ਇਹ ਦੇਖੀ ਹੈ ਤੁਸੀਂ ਰਾਜੇਵਾਲ ਸਾਹਿਬ, ਕਿਹੜੀ ਥਾਂ ਤੇ ਧਰਨਾ ਲੱਗੂਗਾ?
ਅਸੀਂ 34 ਸੈਕਟਰ ਦੇਖਿਆ, ਗੁਰਦੁਆਰੇ ਤੋਂ ਸਾਹਮਣੇ ਜਿਹੜੀ ਸਾਰੀ ਜਗ੍ਹਾ ਲੰਬੀ ਲੰਬੀ ਉਹ ਸਾਰੀ ਖਾਲੀ ਪਈ ਹੈ। ਇੱਧਰ ਲੈਫਟ ਸਾਈਡ ਨੂੰ ਮੁੜ ਜਾਓ ਤਾਂ 35 ਵਾਲੇ ਪਾਸੇ ਨੂੰ ਉਹ ਵੀ ਸਾਰੀ। ਅੱਗੇ ਅਸੀਂ ਉੱਥੇ ਧਰਨੇ ਦਿੰਦੇ ਰਹੇ ਹਾਂ, ਹਫ਼ਤਾ ਹਫ਼ਤਾ 10-10 ਦਿਨ ਦਿੰਦੇ ਰਹੇ ਹਾਂ ਧਰਨੇ, ਅੱਜ ਤੋਂ 5-7 ਸਾਲ ਪਹਿਲਾਂ ਹੀ, ਤੇ ਉਹ ਖਾਲੀ ਪਈ ਹੈ ਜਗ੍ਹਾ। ਅਸੀਂ ਇਹ ਵੀ ਕਿਹਾ ਐਡਮਿਨਿਸਟ੍ਰੇਸ਼ਨ ਨੂੰ ਵੀ ਅਸੀਂ ਗਰੰਟੀ ਦਿੰਦੇ ਹਾਂ ਇਹ ਪੀਸਫੁਲ ਰਹੇਗਾ ਅੰਦੋਲਨ, ਔਰ ਇਹ ਵੀ ਗਰੰਟੀ ਦਿੰਦੇ ਹਾਂ ਵੀ ਲੋਕਾਂ ਨੂੰ ਵੀ ਕੋਈ ਕਸ਼ਟ ਨਹੀਂ ਹੋਏਗਾ।
ਰਾਜੇਵਾਲ ਸਾਹਿਬ, ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ 25 ਸੈਕਟਰ ਰੈਲੀ ਗਰਾਊਂਡ ਦਿੱਤਾ ਜਾਵੇ, ਤੁਸੀਂ ਉੱਧਰ ਨੂੰ ਜਾ ਸਕਦੇ ਹੋ।
25 ਸੈਕਟਰ ਜੇ ਜਾਣਾ ਹੁੰਦਾ ਉਹ ਤਾਂ ਸਭ ਵਾਸਤੇ ਖੁੱਲ੍ਹਾ ਹੀ ਹੈ। ਅਸੀਂ ਪੰਜਾਬੀ ਹਾਂ, ਅਸੀਂ ਜਿਉਂਦੇ ਜੀ ਮੜ੍ਹੀਆਂ 'ਚ ਨਹੀਂ ਜਾਂਦੇ।
ਰਾਜੇਵਾਲ ਸਾਹਿਬ, ਗ੍ਰੀਨ ਰੈਗੂਲੇਸ਼ਨ ਦੇ ਇਫੈਕਟ ਕੀ ਸੀ, ਇਸ ਨੂੰ ਲੈ ਕੇ ਰਿਪੋਰਟ ਤਿਆਰ ਹੋਈ ਸੀ ਪੰਜਾਬ ਸਰਕਾਰ ਵੱਲੋਂ, ਬੀਤੇ ਸਮੇਂ ਕਰਾਈਆਂ ਸੀ। ਗੁਰਚਰਨ ਸਿੰਘ ਕਾਲਕਟ ਵੱਲੋਂ, ਸਾਬਕਾ ਵੀਸੀ ਰਹੇ ਨੇ, ਵੱਡਾ ਉਹਨਾਂ ਦਾ ਜਿਹੜਾ ਹੈਗਾ ਨਾਮ ਹੈਗਾ, ਉਹਨਾਂ ਵੱਲੋਂ ਡਾਕਟਰ ਜੌਹਲ ਵੱਲੋਂ ਇੱਕ ਰਿਪੋਰਟਾਂ ਆਪਣੀਆਂ ਪੇਸ਼ ਕੀਤੀਆਂ, ਪਰ ਕਿਸੇ ਵੀ ਸਰਕਾਰ ਨੇ ਇੰਪਲੀਮੈਂਟ ਨਹੀਂ ਕੀਤੀਆਂ। ਉਹ ਰਿਪੋਰਟਾਂ ਵੀ ਤੁਹਾਡੇ ਧਿਆਨ ਦੇ ਵਿੱਚ ਹੋਣਗੀਆਂ ਜੀ।
ਇਸ ਤਰ੍ਹਾਂ ਵੀ ਸਰਕਾਰਾਂ ਰਿਪੋਰਟਾਂ ਤਿਆਰ ਕਰਕੇ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਦੱਬ ਕੇ ਬਹਿ ਜਾਂਦੀਆਂ ਨੇ। ਅਮਲ ਕਿਸੇ ਤੇ ਅੱਜ ਤੱਕ ਜੌਹਲ ਕਮੇਟੀ ਦੀਆਂ ਕਿੰਨੀਆਂ ਰਿਪੋਰਟਾਂ ਆ ਚੁੱਕੀਆਂ ਜੀ, 87 ਦੀ ਵੀ ਰਿਪੋਰਟ ਪਈ ਆ, ਲੇਟੈਸਟ ਵੀ ਪਈ ਹੈ, ਉਹਦੇ ਤੇ ਕੋਈ ਅਮਲ ਨਹੀਂ। ਹਾਂ, ਰੌਲਾ ਜ਼ਰੂਰ ਪਾਉਂਦੇ ਨੇ ਪੋਲੀਟੀਕਲ ਗੇਨ ਲੈਣ ਵਾਸਤੇ ਵੀ ਅਸੀਂ ਬੜੇ ਸੱਚੇ ਹਾਂ ਜੀ, ਦੇਖੋ ਜੀ ਜੀਰੀ ਦੀ ਫਸਲ ਜਿਹੜੀ ਹੈ ਛੱਡਣੀ ਪਊ ਜੀ, ਇੱਦਾਂ ਦੀਆਂ ਗੱਲਾਂ ਕਰਦੇ ਨੇ। ਉਹਦਾ ਆਲਟਰਨੇਟਿਵ ਕੀ ਹੈ? ਉਹ ਕੋਈ ਨਹੀਂ। ਪ੍ਰੈਕਟੀਕਲੀ ਕੀ ਕਰਨਾ ਸਰਕਾਰ ਕੋਲ ਕੋਈ ਪ੍ਰੋਗਰਾਮ ਨਹੀਂ। ਤੋ ਕਿਸਾਨ ਤਾਂ ਹਰ ਤਰ੍ਹਾਂ ਸਹਿਯੋਗ ਦੇਣ ਨੂੰ ਤਿਆਰ ਹੈ, ਔਰ ਇਹ ਵੀ ਅਸਲੀਅਤ ਹੈ ਵੀ ਦੇਸ਼ ਦੀ ਫੂਡ ਸਿਕਿਉਰਿਟੀ ਦਾ ਖਤਰਾ ਖੜਾ ਹੋ ਜਾਊ ਜੇ ਪੰਜਾਬ 'ਚ ਅੰਨ ਪੈਦਾ ਨਾ ਹੋਇਆ। Punjab is the grain bowl of India. Punjab more than 50% contribute ਕਰਦਾ ਹੈ। ਔਰ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਵੀ ਦਿੱਲੀ ਵਾਲਿਆਂ ਨੂੰ ਇਸ ਗੱਲ ਦਾ ਕੋਈ ਅਹਿਸਾਸ ਨਹੀਂ। ਅਸੀਂ ਆਪਣਾ ਧਰਤੀ ਹੇਠਲਾ ਪਾਣੀ ਮੁਕਾ ਲਿਆ ਉਹਨੂੰ ਫੂਡ ਗ੍ਰੇਨ 'ਚ ਕਨਵਰਟ ਕਰਕੇ, ਤੇ ਨਾ ਤਾਂ ਇਹ ਕਾਸਟ ਕੈਲਕੂਲੇਸ਼ਨਸ ਦੇ ਵਿੱਚ ਕਦੇ ਅਕਾਊਂਟ ਫੋਰ ਕੀਤਾ ਇਹਦਾ ਖਰਚਾ।